Mohali Police ਵੱਲੋਂ ਅੰਤਰਰਾਜੀ ਵਾਹਨ ਚੋਰ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਉਪਰੰਤ ਅਠਾਰਾਂ ਹਾਈ ਐਂਡ ਗੱਡੀਆਂ ਬਰਾਮਦ ਕੀਤੀਆਂ ਹਨ। ਉਕਤ ਆਰੋਪੀਆਂ ਵੱਲੋਂ ਬਾਹਰੀ ਰਾਜਾਂ ਤੋਂ ਗੱਡੀਆਂ ਚੋਰੀ ਕਰਨ ਤੋਂ ਬਾਅਦ ਗੱਡੀਆਂ ਦੇ ਇੰਜਨ ਨੰਬਰ ਅਤੇ ਚੈਸੀ ਨੰਬਰ ਬਦਲੇ ਜਾਂਦੇ ਸਨ। ਉਕਤ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਆਰੋਪੀਆਂ ਨੂੰ ਦਸ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਪੀਡੀ ਸੌਰਵ ਜਿੰਦਲ।
ਅ, ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ Mohali Police ਲਗਾਤਾਰ ਵਧੀਆ ਕੰਮ ਕਰ ਰਹੀ ਹੈ ਤੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈ ਤੇ ਜਿਹੜਾ ਕ੍ਰਿਮੀਨਲ ਅਨਸਰ ਹੈ, ਉਹਨਾਂ ਦੇ ਖਿਲਾਫ ਜਿਹੜੀ ਲਗਾਤਾਰ ਵਧੀਆ ਕਾਰਜਕਾਰੀ Mohali Police ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜੋ ਸਾਡੀ ਸੀਆਈਏ ਟੀਮ ਵੱਲੋਂ ਇੱਕ ਇੰਟਰਸਟੇਟ ਜਿਹੜਾ ਕਾਰ ਚੋਰੀ ਤੇ ਕਾਰਾਂ ਵੇਚਣ ਵਾਲਾ, ਜਿਹੜਾ ਅਹ, ਚੋਰੀ ਕਰਕੇ ਕਾਰਾਂ ਵੇਚਣ ਵਾਲਾ ਗਰੋਹ ਫੜਿਆ ਗਿਆ ਹੈ। ਇਹ ਗਰੋਹ ਦੇ ਹੁਣ ਤੱਕ ਅਸੀਂ ਜਿਹੜੇ ਪੰਜ ਦੋਸ਼ੀ ਹੈ, ਉਹ ਕਾਬੂ ਕੀਤੇ ਨੇ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਸੀਗੀ, ਇਹ ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਕਾਰਾਂ ਚੋਰੀ ਕਰਦੇ ਸੀਗੇ ਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਇੰਜਨ ਨੰਬਰ, ਚੈਸੀ ਨੰਬਰ ਹੈ, ਉਹ ਟੈਂਪਰਿੰਗ ਕਰਕੇ, ਚੇਂਜ ਕਰਕੇ, ਉਹਨਾਂ ਦੇ ਜਿਹੜੇ ਇੰਜਨ ਚੈਸੀ ਨੰਬਰ, ਜਿਹੜੀਆਂ ਕੋਈ ਐਕਸੀਡੈਂਟਲ ਗੱਡੀਆਂ ਨੇ ਜਾਂ ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਗੱਡੀਆਂ ਨੇ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲਗਾ ਕੇ ਉਹਨਾਂ ਨੂੰ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਉਹਨਾਂ ਨੂੰ ਪੰਜਾਬ, ਮੋਹਾਲੀ ਪੰਜਾਬ ਦੇ ਏਰੀਏ 'ਚ ਸੇਲ ਕਰਦੇ ਸੀ। ਇਹਨਾਂ ਤੋਂ ਅਸੀਂ ਇਹ ਜਿਹੜੇ ਪਹਿਲਾਂ ਅਸੀਂ ਅਠਾਰਾਂ ਤਰੀਕ ਨੂੰ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਤਿੰਨ ਸੌ ਬਾਰਾਂ ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਦੇ ਵਿੱਚ, ਜਿਹਦੇ ਵਿੱਚ ਅਹ, ਚੋਰੀ ਨਾਲ ਟੈਂਪਰਿੰਗ, ਫੋਰਜਰੀ ਦੇ ਸੈਕਸ਼ਨਸ ਲੱਗੇ ਸੀਗੇ। ਤੇ ਇਹਦੇ ਵਿੱਚ ਪਹਿਲਾਂ ਤਿੰਨ ਵਿਅਕਤੀ ਜਿਹੜੇ ਮੇਨ ਇਹਨਾਂ ਦਾ ਨਿਤੇਸ਼ ਸ਼ਰਮਾ, ਜਿਹੜਾ ਮੇਨ ਕਿੰਗ ਪਿਨ ਹੈ ਇਸ ਅਹ, ਗਰੋਹ ਦਾ, ਨਾਲ ਉਹਦੇ ਰਣਵੀਰ ਤੇ ਰਮਨਜੋਤ। ਜਿਹੜਾ ਰਣਵੀਰ ਹੈ, ਇਹ ਬੇਸਿਕਲੀ ਟੈਕਨੀਕਲੀ ਕੁਆਲੀਫਾਈਡ ਲੜਕਾ ਹੈ। ਇਹਨੇ ਇਹਨੇ ਇੱਕ ਮਸ਼ੀਨ ਖਰੀਦੀ ਹੋਈ ਸੀ ਇੰਡੀਆ ਮਾਰਟ ਤੋਂ, ਜਿਹੜੀ ਕਿ ਜਿਹਦੇ ਨਾਲ ਇਹ ਇੰਜਨ ਨੰਬਰ, ਚੈਸੀ ਨੰਬਰ ਗੱਡੀਆਂ ਦੇ ਟੈਂਪਰ ਕਰਦਾ ਸੀਗਾ। ਤੇ ਉਸ ਤੋਂ ਬਾਅਦ ਸਬਸੀਕੁਐਂਟ ਅਸੀਂ ਇਹਨਾਂ ਦੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਦੋ ਦੋਸ਼ੀ ਹੋਰ, ਜਿਹੜਾ ਇੱਕ ਸਰਾਜ ਮੁਹੰਮਦ ਤੇ ਨਾਲ ਹੀ ਸ਼ਿਵ ਚਰਨ, ਇਹ ਦੋਨੋਂ ਵੀ ਅਰੈਸਟ ਕੀਤੇ। ਤੇ ਇਹਨਾਂ ਤੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਤੇ ਡਿਟੇਲ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਜਿਹੜੀਆਂ ਇਹਨਾਂ ਤੋਂ ਅਠਾਰਾਂ ਗੱਡੀਆਂ ਜਿਹੜੀਆਂ ਰਿਕਵਰ ਕੀਤੀਆਂ ਨੇ, ਜਿਹੜੀਆਂ ਸਾਰੀਆਂ ਹਾਈ ਐਂਡ ਲਗਜ਼ਰੀ ਗੱਡੀਆਂ ਨੇ। ਇਹਨਾਂ ਦੇ ਵਿੱਚ ਫੋਰਚੂਨਰ, ਥਾਰ ਗੱਡੀ, ਬਲੈਰੋ, ਵਰਨਾ ਤੇ ਜਿਹੜੀਆਂ ਹੋਂਡਾ ਸਿਟੀ ਵਰਗੀਆਂ ਗੱਡੀਆਂ ਟੋਟਲ ਅਠਾਰਾਂ ਸਾਨੂੰ ਰਿਕਵਰ ਹੋਈਆਂ ਨੇ। ਇਹ ਸਾਡੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਤਿੰਦਰ ਚੌਹਾਨ, ਸਾਡੇ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਹੁਣ ਤੱਕ ਅਸੀਂ ਅਠਾਰਾਂ ਗੱਡੀਆਂ ਰਿਕਵਰ ਕਰ ਲਈਆਂ ਨੇ।
ਸਰ, ਇਹ ਗੱਡੀ ਚੋਰੀ ਕਰਦੇ ਸਨ, ਟੈਂਪਰਿੰਗ ਕਰਕੇ ਅੱਗੇ ਫਿਰ ਕਿਹਨਾਂ ਨੂੰ ਵੇਚਦੇ ਸਨ?
ਇਹ ਪੰਜਾਬ ਦੇ ਵਿੱਚ ਅੱਡ ਅੱਡ ਜਿਹੜੇ ਅਹ, ਲੋਕਾਂ ਨੂੰ ਨੌਲੇਜ ਨਹੀਂ ਸੀਗੀ ਇਹਨਾਂ ਨੂੰ, ਕਿਉਂਕਿ ਫੇਕ ਡਾਕੂਮੈਂਟ ਤੇ ਫੇਕ ਰਜਿਸਟ੍ਰੇਸ਼ਨ ਨੰਬਰ, ਉਹਨਾਂ ਦੇ fake engine chassis number use ਕਰਦੇ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਸੇਲ ਕੀਤੀਆਂ ਹੋਈਆਂ ਸੀ। ਉਹ ਅਸੀਂ ਗੱਡੀਆਂ ਰਿਕਵਰ ਕੀਤੀਆਂ ਨੇ ਤੇ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ 'ਚ ਵੀ ਗਏ ਹਾਂ ਕਿ ਦੋ ਗੱਡੀਆਂ ਦੇ ਜਿਹੜੇ ਐਫ ਆਈ ਆਰ ਦਿੱਲੀ ਦੇ ਵਿੱਚ ਦਰਜ ਹੋਏ ਹੋਏ ਨੇ। ਇੱਕ ਗੱਡੀ ਦਾ, ਥਾਰ ਗੱਡੀ ਜਿਹੜੀ ਸਾਨੂੰ ਮਿਲੀ ਸੀ, ਉਹਦੀ ਰੋਹਿਣੀ ਦਿੱਲੀ ਦੇ ਵਿੱਚ ਐਫ ਆਈ ਆਰ ਲੌਜ ਹੈ ਚੋਰੀ ਦੀ। ਤੇ ਬਾਕੀ ਅਸੀਂ ਹੁਣ ਅਹ, ਇਹਨਾਂ ਦੀ ਡੀਲਰਸ ਕੋਲੇ, ਮੈਨੂਫੈਕਚਰਰਸ ਤੋਂ ਇਹਨਾਂ ਦੀ ਡਿਟੇਲ ਲਵਾਂਗੇ ਓਰੀਜਨਲ ਇੰਜਨ ਚੈਸੀ ਨੰਬਰ ਦੇ ਬੇਸ ਤੇ ਤੇ ਓਰੀਜਨਲ ਇਹਨਾਂ ਦੇ ਓਨਰਸ ਨੂੰ ਟ੍ਰੇਸ ਕਰਾਂਗੇ।
ਸਰ, ਅਠਾਰਾਂ ਗੱਡੀਆਂ ਕਿਹੜੇ ਕਿਹੜੇ ਮਾਲਕਾਂ ਦੀਆਂ ਨੇ?
ਤੇ ਇਹਦੇ ਵਿੱਚੋਂ ਫੋਰਚੂਨਰ ਵੀ ਹੈ ਜੀ, ਚਾਰ ਕਰੇਟਾ ਗੱਡੀਆਂ ਨੇ, ਇੱਕ ਸਕਾਰਪੀਓ ਹੈ, ਦੋ ਮਹਿੰਦਰਾ ਥਾਰ ਨੇ, ਇੱਕ ਸਕਾਰਪੀਓ, ਇੱਕ ਮਹਿੰਦਰਾ ਐਕਸਯੂਵੀ ਪੰਜ ਸੌ ਹੈ, ਦੋ ਸਵਿਫਟ ਹੈ, ਤਿੰਨ ਟੋਇਟਾ ਗਲਾਂਜ਼ਾ ਨੇ, ਇੱਕ ਵਰਨਾ, ਇੱਕ ਹੋਂਡਾ ਸਿਟੀ, ਇੱਕ ਆਰਟਿਗਾ ਹੈ।
ਸਾਰੇ ਉੱਚੇ ਮਾਡਲ ਹੈ ਸਰ ਇਹ?
ਹਾਂਜੀ ਹਾਂ, ਸਾਰੇ ਜਿਹੜੀਆਂ ਰੀਸੈਂਟਲੀ ਕੋਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਦੇ ਮਾਡਲ ਹੈ ਤੇ ਸਾਰੀਆਂ ਜਿਹੜੀਆਂ ਅਹ, ਵਧੀਆ ਮਾਡਲਸ ਦੀਆਂ ਲਗਜ਼ਰੀ ਕਾਰਾਂ ਨੇ।
ਸਰ, ਜਿਹੜਾ ਮੁੱਖ ਮੁਲਜ਼ਮ ਹੈ ਨਿਤੇਸ਼ ਸ਼ਰਮਾ, ਜਿਵੇਂ ਤੁਸੀਂ ਦੱਸਿਆ ਇਕੱਤੀ ਸਾਲ ਉਮਰ ਹੈ ਸਰ ਇਹਦੀ, ਤੇ ਇਸ ਕਾਂਡ ਦਾ ਜਿਹੜਾ ਇਹਦਾ ਮਾਸਟਰਮਾਈਂਡ ਹੈ, ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰ ਰਿਹਾ ਸੀ?
ਜੀ। ਦੇਖੋ, ਇਹ ਪਿਛਲੇ ਸਾਲ ਕੁ ਤੋਂ ਤਾਂ ਜਿਹੜੀਆਂ ਅਠਾਰਾਂ ਗੱਡੀਆਂ ਸ- ਇਹ ਇਹਨਾਂ ਨੇ ਪਿਛਲੇ ਸਾਲ ਤੋਂ ਅਹ, ਚੋਰੀ ਕਰਕੇ ਸੇਲ ਕੀਤੀਆਂ ਨੇ। ਬਾਕੀ ਜਿਹੜੀ ਉਸ ਤੋਂ ਪਹਿਲਾਂ ਇਹਨਾਂ ਦੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਤੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਇੱਕ ਰਣਵੀਰ ਸਿੰਘ ਨਾਮ ਦਾ ਲੜਕਾ ਹੈ, ਬਠਿੰਡੇ ਦਾ ਰਹਿਣ ਵਾਲਾ ਹੈ, ਇਹਦੀ ਉਮਰ ਬਾਈ ਤੇਈ ਸਾਲ ਹੈ।
ਜੀ ਸਰ।
ਇਹਨੇ ਇਹ ਟੈਕਨੀਕਲੀ ਕੁਆਲੀਫਾਈਡ ਹੈ, ਅਹ, ਚੰਗਾ ਪੜ੍ਹਿਆ ਲਿਖਿਆ ਤੇ ਇਹਨੇ ਇੰਡੀਆ ਮਾਰਟ ਤੋਂ ਇੱਕ ਪੰਚਿੰਗ ਮਸ਼ੀਨ ਖਰੀਦੀ ਸੀਗੀ, ਜਿਹੜੀ ਕਿ ਇੰਜਨ ਚਾਸੀ ਨੰਬਰ ਦੇ ਪੰਚਿੰਗ ਕਰ ਸਕਦੀ ਹੈ। ਉਹ ਮਸ਼ੀਨ ਅਸੀਂ ਰਿਕਵਰ ਕੀਤੀ ਹੈ। ਉਹ ਮਸ਼ੀਨ ਦੇ ਨਾਲ ਇਹ ਜਿਹੜੇ ਚਾਸੀ ਨੰਬਰ ਅਹ, ਆਪਣਾ ਬਾਅਦ ਵਿੱਚ ਟੈਂਪਰਿੰਗ ਕਰਦਾ ਸੀ।
ਸਰ, ਸਰਾਜ ਅਨਵਰ ਸੰਧੂ ਜਿਹੜਾ ਨਾਮਜ਼ਦ ਅਹ, ਦੋਸ਼ੀ ਹੈ, ਉਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਸੀਗਾ ਜਿਹੜਾ ਵਾਂਟਡ ਸੀਗਾ?
ਦੇਖੋ, ਇਹ ਜਿਹੜਾ ਸਰਾਜ ਅਨਵਰ ਨਾਮ ਦਾ ਵਿਅਕਤੀ ਹੈ, ਇਹ ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਨੂੰ ਇਹਦੀ ਇਹਦੀ ਭਾਲ ਕਰ ਰਹੀ ਸੀ। ਉਹਨਾਂ ਵੱਲੋਂ ਉਹਨਾਂ ਕੋਲ ਇਹਨਾਂ ਦਾ ਐਫ ਆਈ ਆਰ ਲੌਜਡ ਹੈ। ਬੇਸਿਕਲੀ ਮੇਰੇ ਖਿਆਲ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਇਹਨਾਂ ਨੇ ਗੱਡੀਆਂ ਚੋਰੀ ਕੀਤੀਆਂ, ਉਸੇ ਮਾਮਲੇ ਦੇ ਵਿੱਚ ਉਹ ਇਹਦੇ ਉਹਨਾਂ ਨੂੰ ਲੋੜੀਂਦਾ ਹੋਊਗਾ।
ਸਰ, ਸਾਰੀਆਂ ਗੱਡੀਆਂ ਵੇਚ ਚੁੱਕੇ ਸੀ ਕਿ ਇਹਨਾਂ ਤੋਂ ਕੋਈ ਵੇਚਣ ਦੀ ਤਿਆਰੀ ਹੈ?
ਜਦੋਂ ਅਸੀਂ ਫਸਟ ਡੇ ਇਹਨਾਂ ਨੂੰ ਅਰੈਸਟ ਕੀਤਾ ਥਾਰ ਗੱਡੀ ਦੇ ਨਾਲ ਇੱਕ, ਉਸ ਟਾਈਮ ਇਹ ਗੱਡੀ ਵੇਚਣ ਆ ਰਹੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ। ਉਸ ਤੋਂ ਬਾਅਦ ਜਿਹੜੀਆਂ ਕੁਝ ਗੱਡੀਆਂ ਇਹ ਵੇਚ ਚੁੱਕੇ ਸੀ, ਕੁਝ ਅਸੀਂ ਇਹਨਾਂ ਤੋਂ ਰਿਕਵਰ ਕੀਤੀਆਂ ਨੇ।
ਕਿਸੇ ਕਾਰ ਡੀਲਰ ਦੀ ਵੀ ਇਨਵੋਲਵਮੈਂਟ ਹੈ ਇਸ ਦੇ ਵਿੱਚ?
ਇਹ ਅਸੀਂ ਜਿਹੜੇ ਬੇਸਿਕਲੀ ਇਹਨਾਂ ਚੋਂ ਅਹ, ਸਰਾਜ ਅਨਵਰ ਹੈ, ਸ਼ਿਵਚਰਨ ਹੈ, ਇਹ ਕਾਰ ਡੀਲਰ ਦਾ ਹੀ ਕੰਮ ਕਰਦੇ ਸੀਗੇ ਤੇ ਹੋਰ ਇਹ ਚ ਕੀ ਕੀ ਕਿਹਨਾਂ ਦਾ ਰੋਲ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕੋਈ ਰਜਿਸਟ੍ਰੇਸ਼ਨ ਅਥਾਰਟੀ, ਆਰਟੀਓ ਆਫੀਸਰ ਦੀ ਵਿੱਚ ਕੁਝ ਸਾਹਮਣੇ ਆਈ ਹੈ ਐਕਸ ਜਾਂ ਪ੍ਰੈਜ਼ੈਂਟ?
ਦੇਖੋ ਜੀ, ਅਸੀਂ ਉਹ ਸਾਰਾ ਰਿਕਾਰਡ ਇਹਨਾਂ ਦਾ ਰਜਿਸਟ੍ਰੇਸ਼ਨ ਦਾ ਅਪਲਾਈ ਕਰਤਾ ਹੈ। ਜੇ ਉਹਦੇ ਵਿੱਚ ਕੋਈ ਅਹ, ਮਤਲਬ ਜਿਹੜਾ ਡਿਊ ਪ੍ਰੋਸੀਜਰ ਐਸਓਪੀ ਨਹੀਂ ਫੋਲੋ ਹੋਇਆ, ਤਾਂ ਅਸੀਂ ਉਹਦੇ ਤੇ ਜੋ ਵੀ ਹੈ ਉਹਦੇ ਅਕੋਰਡਿੰਗਲੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਸਰ, ਹੋਰ ਵੀ ਗੱਡੀਆਂ ਰਿਕਵਰ ਹੋਣ ਦੀ ਆਸ ਹੈ?
ਦੇਖੋ, ਇਹਦੇ ਵਿੱਚ ਅਸੀਂ ਸਾਨੂੰ ਕੁਝ ਦੋਸ਼ੀ ਹੋਰ ਵੀ ਹੈ, ਅਸੀਂ ਉਹਨਾਂ ਦੀ ਭਾਲ ਕਰ ਰਹੇ ਹਾਂ। ਜੇ ਕੁਝ ਉਹਨਾਂ ਨੂੰ ਅਰੈਸਟ ਕਰਕੇ ਜੇ ਸਾਨੂੰ ਕੁਝ ਹੋਰ ਪਤਾ ਲੱਗਿਆ, ਤਾਂ ਉਹਦੇ ਅੱਗੇ ਇਨਵੈਸਟੀਗੇਟ ਕੀਤਾ ਜਾਊਗਾ। ਰੀਸੈਂਟਲੀ ਅਸੀਂ ਹਲੇ ਕੇਸ ਰਜਿਸਟਰ ਕੀਤਾ।